ਜੇ ਕੋਈ ਚੰਗਾ ਕੰਮ ਹੋਵੇ ਤਾਂ ਸਰਕਾਰ ਨੇ ਕਰਾਇਆ, ਜੇ ਕੋਈ ਮਾੜਾ ਕੰਮ ਹੋ ਜੇ, ਗਾਲਾਂ ਪੈਂਦੀਆਂ ਹੋਣ, ਤਾਂ ਪ੍ਰਸ਼ਾਸਨ ਕੀ ਨਾਕਾਮਯਾਬੀ। ਸੋ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਕਿ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕੂਗਾ, ਉਸ ਇਲਾਕੇ ਦਾ ਐਸਐਸਪੀ ਜਾਂ ਡੀਸੀ ਜਿਹੜਾ ਉਹ ਸਸਪੈਂਡ ਹੋਊਗਾ। ਪਰ ਸਰਕਾਰ ਆ ਜਿਹੜੀ ਉਹ ਫੇਰ ਇਹ ਗੱਲ ਕਹਿ ਕੇ ਜਿਹੜੀ ਆ ਉਹ ਨਿਕਲ ਗਈ। ਐਮਐਲਏ ਤੇ ਕਿਉਂ ਨਹੀਂ ਐਕਸ਼ਨ ਹੋ ਸਕਦਾ? ਐਮਐਲਏ ਕਿਉਂ ਨਹੀਂ ਸਸਪੈਂਡ ਹੋ ਸਕਦਾ? ਉੱਥੋਂ ਦਾ ਐਮਪੀ ਕਿਉਂ ਨਹੀਂ ਸਸਪੈਂਡ ਹੋ ਸਕਦਾ? ਉਸ ਮੌਜੂਦਾ ਸਰਕਾਰ ਦੇ ਬੰਦੇ ਆ। ਇਹਦਾ ਮਤਲਬ ਇਹ ਹੋਇਆ ਕਿ ਸਰਕਾਰ ਆ ਜਿਹੜੀ ਉਹ ਨਸ਼ਾ ਨਹੀਂ ਵਿਕਾਉਂਦੀ। ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਦਾ ਨਸ਼ਾ ਵਿਕਾਉਣ ਦੇ ਵਿੱਚ ਜਾਂ ਵੇਚਣ ਦੇ ਵਿੱਚ ਕੋਈ ਹੱਕ ਨਹੀਂ, ਕੋਈ ਹੱਥ ਨਹੀਂ। ਹਰੇਕ ਥਾਂ ਦੇ ਉੱਤੇ ਰਿਸ਼ਵਤ ਚੱਲਦੀ ਆ। ਜੇ ਰਿਸ਼ਵਤ ਲੈਣ ਵਾਲੇ ਨੂੰ ਪੁੱਛਿਆ ਜਾਵੇ ਤਾਂ ਉਹ ਕਹਿ ਦਿੰਦਾ ਕਿ ਮੰਤਰੀਆਂ ਤੱਕ ਪੈਸੇ ਜਾਂਦੇ ਆ। ਛੋਟੇ ਤੋਂ ਛੋਟਾ ਲੀਡਰ ਜਿਹੜਾ ਨਵਾਂ ਬਣਿਆ ਹੁੰਦਾ, ਉਹਦੇ ਕੋਲੇ 4-5 ਕਿੱਲੇ ਹੁੰਦੇ ਆ ਤੇ ਥੋੜ੍ਹੇ ਸਮੇਂ ਦੇ ਵਿੱਚ ਹੀ 50-50 ਕਿੱਲੇ, 60-60 ਕਿੱਲੇ ਆਮ ਜਿਹੇ ਜਿਹੜੇ ਆ ਜਾਂਦੇ ਆ, ਵੱਡੀਆਂ ਵੱਡੀਆਂ ਗੱਡੀਆਂ ਆ ਜਾਂਦੀਆਂ, ਜਿਵੇਂ ਆਪਾਂ ਕਹਿ ਲਈਏ ਕਿ ਸੋਨਾ ਵਾਧੂ ਆ ਜਾਂਦਾ, ਸਾਰਾ ਕੁਝ ਆ ਜਾਂਦਾ। ਇਹ ਅੱਖੀਂ ਦੇਖੀ ਗੱਲ ਆ, ਇਹ ਹਰੇਕ ਦੇ ਹੈਗੀ ਆ। ਤੇ ਫੇਰ ਮਤਲਬ ਜੇ ਆਪਾਂ ਕਹੀਏ ਵੀ ਜਿਵੇਂ ਕੁੰਵਰ ਸਿੰਘ ਵਿਜੇ ਪ੍ਰਤਾਪ ਨੇ ਚੱਡੇ ਦਾ ਨਾਂ ਲਿਆ ਸੀਗਾ, ਤੇ ਫੇਰ ਉਸ ਤੇ ਕੋਈ ਕਾਰਵਾਈ? ਮਤਲਬ ਕਾਰਵਾਈ ਤੁਸੀਂ ਸਰਕਾਰ ਤੇ ਨਹੀਂ ਹੋ ਸਕਦੀ, ਕਾਰਵਾਈ ਐਮਐਲਏ ਤੇ ਨਹੀਂ ਹੋ ਸਕਦੀ, ਕਾਰਵਾਈ ਮੰਤਰੀ ਤੇ ਨਹੀਂ ਹੋ ਸਕਦੀ, ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਾਰਵਾਈ ਤੁਸੀਂ ਕਰੋਗੇ, ਐਸਐਸਪੀ ਤੇ, ਡੀਸੀ ਤੇ ਜਾਂ ਛੋਟੇ ਦਰਜੇ ਤੇ ਮੁਲਾਜ਼ਮਾਂ ਤੇ। ਮਤਲਬ ਇਹਨਾਂ ਨੂੰ ਤੁਸੀਂ ਚੱਕ ਕੇ ਦੂਜੇ ਜ਼ਿਲ੍ਹੇ ਦੇ ਵਿੱਚ ਜਾਂ ਬਹੁਤ ਦੂਰ ਕਿਤੇ ਇਹਨਾਂ ਦੀ ਬਦਲੀ ਕਰ ਦਿਓਗੇ, ਪਰ ਐਮਐਲਏ ਦੀ ਕਿਤੇ ਬਦਲੀ ਨਹੀਂ ਹੁੰਦੀ। ਸਾਰਿਆਂ ਨੂੰ ਪਤਾ ਕਿ ਕੌਣ ਵਿਕਾਉਂਦਾ, ਕਿੱਥੋਂ ਵਿਕਦਾ, ਕਿੱਥੋਂ ਪੈਸਾ ਬਣਦਾ ਤੇ ਕਿੱਥੇ ਜਾਂਦਾ, ਇਹ ਸਾਰਿਆਂ ਨੂੰ ਪਤਾ, ਪਰ ਬੋਲਦਾ ਕੋਈ ਨਹੀਂ। ਕਿਹੜਾ ਜ਼ਿਲ੍ਹਾ, ਕਿਹੜੀ ਥਾਂ ਜਿੱਥੇ ਨਸ਼ਾ ਨਹੀਂ ਵਿਕਦਾ? ਹਰ ਥਾਂ ਦੇ ਉੱਤੇ ਨਸ਼ਾ ਵਿਕਦਾ, ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਨਸ਼ੇ ਦੇ ਸੌਦਾਗਰ ਬੈਠੇ ਆ। ਸਿਰਫ ਵੋਟਾਂ ਲੈਣ ਦੇ ਮਾਰਿਆਂ ਨੇ। ਪਿਛਲੇ ਦਿਨੀਂ ਜਿਹੜੀਆਂ ਵੋਟਾਂ ਪਈਆਂ, ਉਹਦੇ 'ਚ ਤਿੰਨ ਕੁ ਸੀਟਾਂ ਆਈਆਂ ਇਹਨਾਂ ਨੂੰ। ਹੁਣ ਇਹਨਾਂ ਨੂੰ ਆਏਂ ਆ ਕਿ ਹੱਲਾ ਗੁੱਲਾ ਜਿਹਾ ਮਾਰੀਏ, ਨਸ਼ੇ ਦਾ ਮੁੱਦਾ ਜ਼ਿਆਦਾ ਚੱਲਦਾ ਤੇ ਨਸ਼ੇ ਦੇ ਮੁੱਦੇ ਤੇ ਅਫਸਰਾਂ ਨੂੰ ਇੱਕ ਵਾਰੀ ਕਹਿ ਦਈਏ ਕਿ ਮਾੜਾ ਜਿਹਾ ਹੋਲ ਜੋਲ ਕਰ ਦਿਓ, 10-15 ਕੁ ਦਿਨ ਹੋਲ ਜੋਲ ਕਰ ਦਿਓ, ਮੁੜ ਕੇ ਚੁੱਪ ਕਰਕੇ ਬਹਿ ਜਾਓ, ਤੁਸੀਂ ਨਹੀਂ ਬੋਲਣਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵੇਖਿਆ ਗਿਆ ਕਿ ਜਿਹੜੇ ਮੁਲਾਜ਼ਮ ਆ ਉਹ ਨਸ਼ੇ ਵਾਲੇ ਨੂੰ ਫੜਦੇ ਆ, ਪਰ ਜਿਹੜੇ ਲੀਡਰਾਂ ਦੇ ਲੋਕ ਆ ਉਹ ਨਸ਼ੇ ਵਾਲਿਆਂ ਨੂੰ ਛੁਡਾ ਕੇ ਲੈ ਜਾਂਦੇ ਆ। ਜ਼ਿਆਦਾ ਤੌਰ ਤੇ ਫੜਿਆ ਜਾਂਦਾ ਨਸ਼ਾ ਲੈਣ ਵਾਲਿਆਂ ਨੂੰ ਜਾਂ ਨਸ਼ਾ ਲਾਉਣ ਵਾਲਿਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ ਕੋਈ ਵੀ ਨਹੀਂ ਫੜਦਾ। ਕਿਉਂ ਬਈ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਕਿ ਉਹੀ ਗੱਲ ਆ ਜਾਂਦੀ ਆ ਫਿਰ, ਉੱਥੋਂ ਕਮਿਸ਼ਨ ਜਾਂਦਾ ਮੋਟਾ, ਉੱਥੋਂ ਹੀ ਤਾਂ ਸਾਰੀ ਕਾਰਗੁਜ਼ਾਰੀ ਹੁੰਦੀ ਆ, ਉੱਥੋਂ ਹੀ ਤਾਂ ਸਾਰੀ ਫੰਡਿੰਗ ਆਉਂਦੀ ਆ। ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣਾ ਇੱਕ ਬਸ, ਲੋਕਾਂ ਨੂੰ ਸਾਰਾ ਕੁਝ ਪਤਾ ਕਿ ਕਿਵੇਂ ਪੰਜਾਬ ਦੇ ਵਿੱਚ ਨੌਜਵਾਨੀ ਦਾ ਜਿਹੜਾ ਘਾਣ ਹੋ ਰਿਹਾ।
ਅੰਮ੍ਰਿਤਪਾਲ ਸਿੰਘ ਤੋਂ ਕਿਉਂ ਤਕਲੀਫ ਸੀ? ਕਿਉਂਕਿ ਉਹ ਨੌਜਵਾਨੀ ਨੂੰ ਨਸ਼ਿਆਂ ਤੋਂ ਰਹਿਤ ਕਰ ਰਿਹਾ ਸੀਗਾ, ਸਿੱਖੀ ਵਾਲੇ ਪਾਸੇ ਲੈ ਕੇ ਆ ਰਿਹਾ ਸੀ, ਤੇ ਇਹ ਤੁਹਾਨੂੰ ਕਦੇ ਵੀ ਬਰਦਾਸ਼ਤ ਨਹੀਂ ਹੁੰਦਾ। ਕਿਉਂਕਿ ਜੇ ਨੌਜਵਾਨ ਜਾਗਰੂਕ ਹੋ ਗਏ, ਨੌਜਵਾਨਾਂ ਨੇ ਨਸ਼ਾ ਛੱਡਤਾ, ਤੇ ਫਿਰ ਤੁਹਾਡੇ ਪਿੱਛੇ ਕਿਵੇਂ ਲੱਗਣਗੇ? ਪੰਜਾਬ ਦੀ ਬਰਬਾਦੀ ਕਿਵੇਂ ਹੋਊਗੀ? ਤੁਹਾਨੂੰ ਪੈਸਾ ਕਿੱਥੋਂ ਆਊਗਾ? ਮਤਲਬ ਅਸਲੀਅਤ ਇਹ ਆ ਕਿ ਐਸਐਸਪੀ ਤੇ ਡੀਸੀ ਤੇ ਕਾਰਵਾਈ ਕਰਨ ਲਈ ਪੁਲਿਸ ਦੀ ਕੀ ਜ਼ਰੂਰਤ ਆ ਕਿ ਸਰਕਾਰ ਤੋਂ ਬਿਨਾਂ ਕੁਝ ਵੀ ਇੱਧਰ ਉੱਧਰ ਹੋ ਸਕੇ। ਪੁਲਿਸ ਦੇ ਤਾਂ ਹੱਥ ਵੱਸ ਹੀ ਕੁਝ ਨਹੀਂ, ਸਾਰਾ ਕੁਝ ਤਾਂ ਸਰਕਾਰ ਦੇ ਹੱਥ ਵੱਸ ਆ। ਮਤਲਬ ਇੱਥੋਂ ਆਪਾਂ ਕਹਿ ਸਕਦੇ ਹਾਂ ਕਿ ਕਾਨੂੰਨ ਵੀ ਸਰਕਾਰ ਦੇ ਹੱਥ 'ਚ ਆ। ਕਿਉਂ ਕਾਨੂੰਨ ਸਰਕਾਰ ਦੇ ਹੱਥ 'ਚ ਆ? ਕਿੱਥੋਂ ਸਾਬਤ ਹੁੰਦਾ? ਬੰਦੀ ਸਿੰਘਾਂ ਦੀ ਰਿਹਾਈ ਤੋਂ। ਤੇ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ ਬਈ? ਕਾਨੂੰਨ ਦੇ ਮੁਤਾਬਕ ਉਹਨਾਂ ਨੇ ਸਜ਼ਾ ਕੱਟ ਲਈ ਤੇ ਫਿਰ ਵੀ ਰਿਹਾਈ ਨਹੀਂ ਹੋ ਰਹੀ। ਇਹਦਾ ਮਤਲਬ ਕਾਨੂੰਨ ਸਰਕਾਰ ਦੇ ਹੱਥ 'ਚ ਆ, ਸੁਪਰੀਮ ਕੋਰਟ ਵੀ ਸਰਕਾਰ ਦੇ ਹੱਕ 'ਚ ਆ, ਹਾਈ ਕੋਰਟ ਵੀ ਸਰਕਾਰ ਦੇ ਹੱਥ 'ਚ ਆ, ਸਾਰੇ ਅਦਾਰੇ ਸਰਕਾਰ ਦੇ ਹੱਥ 'ਚ ਆ। ਤਾਂ ਫਿਰ 2.5 ਸਾਲ ਪਿੱਛੇ ਲੰਘ ਗਏ, ਜਿਹੜੇ 2.5 ਸਾਲਾਂ ਦੇ ਵਿੱਚ ਕੀ ਕਾਰਗੁਜ਼ਾਰੀ, ਕਿੱਥੇ ਨਸ਼ਾ ਬੰਦ ਹੋਇਆ, ਕਿੱਥੇ ਕੀ ਹੋਇਆ, ਕਿਹੜੇ ਕਿਹੜੇ ਬੰਦੇ ਸਸਪੈਂਡ ਕੀਤੇ ਤੁਸੀਂ, ਕਿਹੜੇ ਕਿਹੜੇ ਆਪਦੇ ਲੀਡਰਾਂ ਤੇ ਕਾਰਵਾਈ ਕੀਤੀ, ਪਤਾ ਸਾਰਿਆਂ ਨੂੰ ਸਭ ਕੁਛ ਆ, ਪਰ ਚੁੱਪ ਰਹਿੰਦੇ ਆ। ਕੀ ਸਰਕਾਰ ਆ, ਸਰਕਾਰ ਦੇ ਲੀਡਰ ਆ ਜਿਹੜੇ, ਉਹ ਜ਼ੋਰ ਪਾ ਕੇ ਕਿ ਉਹ ਨਾਲ ਜਾ ਕੇ ਨਸ਼ਾ ਨਹੀਂ ਫੜ ਸਕਦੇ? ਕੀ ਉਹਨਾਂ ਨੂੰ ਪਤਾ ਨਹੀਂ ਵੀ ਕਿੱਥੇ ਕਿੱਥੇ ਨਸ਼ਾ? ਪਰ ਨਹੀਂ, ਬਹੁਤ ਸਾਰੇ ਲੋਕ ਆ ਜਿਹੜੇ ਬੋਲਦੇ ਨਹੀਂ। ਕਿਉਂ ਨਹੀਂ ਬੋਲਦੇ? ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜਾਵਾਂਗੇ ਕਿੱਥੇ। ਮਤਲਬ ਰਿਸ਼ਵਤਖੋਰੀ ਨੂੰ ਰੋਕਣ ਦੇ ਲਈ ਐਪਲੀਕੇਸ਼ਨ ਕਿਹਨੂੰ ਦੇਵਾਂਗੇ? ਕੀ ਪਤਾ ਐਪਲੀਕੇਸ਼ਨ ਲੈਣ ਵਾਲਾ ਵੀ ਰਿਸ਼ਵਤਖੋਰ ਹੋਵੇ, ਫਿਰ ਉੱਥੇ ਤੁਸੀਂ ਕਿੱਥੇ ਜਾਓਗੇ? ਸੋ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਾਰਵਾਈ ਕਰਨ ਨਾਲੋਂ ਆਪਦਾ ਜ਼ਮੀਰ ਜਗਾਓ, ਆਪ ਗਰਾਊਂਡ ਲੈਵਲ ਤੇ ਨਿਕਲੋ। ਜਦੋਂ ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਤਾਂ ਘਰ ਘਰ ਜਾਂਦੇ ਹੋ, ਪਰ ਜਦੋਂ ਨਸ਼ਾ ਬੰਦ ਕਰਾਉਣਾ ਹੁੰਦਾ ਜਾਂ ਰਿਸ਼ਵਤਖੋਰੀ ਬੰਦ ਕਰਾਉਣੀ ਹੁੰਦੀ ਆ, ਉਦੋਂ ਤੁਹਾਡੇ ਕੋਲੇ ਟਾਈਮ ਨਹੀਂ ਹੁੰਦਾ। ਉਦੋਂ ਤੁਸੀਂ ਗਲੀਆਂ 'ਚ ਜਾ ਜਾ ਕੇ ਨਹੀਂ ਵੇਂਹਦੇ ਕਿ ਕਿੱਥੇ ਨਸ਼ਾ ਵਿਕਦਾ, ਕਿੱਥੇ ਨਹੀਂ ਵਿਕਦਾ। ਪਤਾ ਸਾਰਾ ਕੁਝ ਹੁੰਦਾ। ਲੋਕਲ ਐਮਐਲਏ, ਲੋਕਲ ਐਮਪੀ ਨੂੰ ਨਾ ਪਤਾ ਹੋਵੇ ਕਿ ਨਸ਼ਾ ਕਿੱਥੇ ਵਿਕਦਾ, ਇਹ ਹੋ ਹੀ ਨਹੀਂ ਸਕਦਾ। ਪਰ ਨਹੀਂ, ਉਸ ਪਾਸੇ ਆਉਣਾ ਨਹੀਂ। ਸੋ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਾਰਵਾਈ ਕਰਨ ਨਾਲੋਂ ਐਮਐਲਏ ਤੇ ਕਾਰਵਾਈ ਹੋਣੀ ਚਾਹੀਦੀ ਹੈ ਉੱਥੋਂ ਦੇ, ਤੇ ਐਮਐਲਏ ਨੂੰ ਸਸਪੈਂਡ ਕਰਕੇ ਨਵਾਂ ਐਮਐਲਏ ਲਾਉਣਾ ਚਾਹੀਦਾ ਕਿ ਭਾਈ ਤੂੰ ਕਾਰਗੁਜ਼ਾਰੀ ਕਰਕੇ ਦਿਖਾ, ਦੇਖਦੇ ਹਾਂ ਤੇਰੀ ਕਾਰਗੁਜ਼ਾਰੀ ਕਿਹੋ ਜਿਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।